ਕਿੱਦਾਂ ਟੁੱਟ ਕੇ ਪੈ ਗਏ।
ਚੱਲ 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 ਜਰਾ।
ਇਹਨਾਂ ਦੀ ਆਕੜ ਬਹੁਤ ਹੈ ਇਹਨਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ 'ਚ ਮੇਰਾ ਮੇਰਾ ਸਵਾਗਤ ਹੈ। ਪਹਿਲਾਂ ਥੋੜਾ ਗਲਤ ਹੋ ਗਿਆ ਸੀ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਟਾਈਮ ਹੋ ਗਿਆ ਆ ਗਿਆਰਾਂ ਵੱਜ ਚੱਲੇ ਆ ਤੇ ਅੱਜ ਬਾਹਰ ਧੁੰਦ ਜਿਹੀ ਹੈਗੀ, ਅੱਜ ਮੌਸਮ ਜਿਹਾ ਨਾ ਜਿੱਦਾਂ ਬੱਦਲ ਜਿਹਾ ਹੋਇਆ ਪਿਆ, ਮੈਨੂੰ ਲੱਗਦਾ ਹੁਣ ਠੰਡ ਵਧੂਗੀ ਹਨਾ ਮੈਨੂੰ। ਤੇ ਇੱਧਰ ਮੈਡਮ ਹੋਣੇ, ਮੈਡਮ ਦੀ ਜਦੋਂ ਆਪਾਂ ਜਦੋਂ ਵੀ ਬਲੌਗ ਸਟਾਰਟ ਕਰਦੇ, ਮੈਡਮ ਹੁਣੇ ਭਾਂਡੇ ਧੋਂਦੇ ਹੁੰਦੇ ਆ। ਮੈਡਮ, ਤੁਹਾਡੇ ਤੇ ਇੱਕੋ ਹੀ ਕੰਮ ਆ ਹੈ?
ਹੂੰ।
ਆਹੋ, ਕਿਉਂ ਕਿਉਂਕਿ ਬਾਕੀ ਕੰਮ ਤਾਂ ਮੈਂ ਕਰ ਦਿੰਦਾ।
ਹੋਰ ਸਾਡੇ ਝੂਠਾ ਬੰਦਾ।
ਅੱਛਾ, ਕਾਹਦਾ? ਸੱਚੀ ਸੱਚੀ ਦੱਸੀ, ਸੱਚੀ। ਆ ਗੈਸ ਗੈਸ ਕਿਹਨਾਂ ਸਾਫ਼ ਕੀਤਾ?
ਆ ਮੈਂ ਕੀਤਾ।
ਕੀ ਬੋਲਾ ਤੂਨੇ? ਰੱਬ ਨੂੰ ਜਾਣ ਦੇਣੀ ਆ, ਕਿਉਂ ਝੂਠ ਬੋਲੀ ਜਾਂਦੇ ਆ? ਹੈ?
ਝੂਠਾ ਬੰਦਾ।
ਨਹੀਂ ਨਹੀਂ, ਕੰਮ ਸਾਰਾ ਇਹੀ ਕਰਦੇ ਨੇ ਤੇ ਪਰ ਜਦੋਂ ਵੀ ਵਲੌਗ ਸਟਾਰਟ ਕਰਦੇ ਭਾਂਡੇ ਧੋਂਦੇ ਹੁੰਦੇ ਨੇ, ਹੋਰ ਤਾਂ ਕੁਝ ਕਰਦੇ ਨਹੀਂ। ਤੇ ਬਾਹਰਲਾ ਤੁਹਾਨੂੰ ਨਾ ਮੈਂ ਦਿਖਾਉਣਾ ਮਾਹੌਲ ਜਿਹਾ। ਬਾਹਰ ਦੇਖੋ ਅੱਜ ਕਿੱਦਾਂ ਨਾ ਬੱਦਲ ਜਿਹਾ ਹੋਇਆ ਪਿਆ। ਸਾਡਾ ਟਿੱਡੂ, ਇਹ ਸਾਡਾ ਅਬੂ। ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਮਹਾਰਾਜ ਕੀ ਜੈ। ਇਹ ਖੇਲਣ ਦੇ, ਅੱਜ ਇਹਨੂੰ ਛੁੱਟੀ ਆ। ਤੇ ਬਾਹਰ ਦੇਖੋ ਅੱਜ ਬੱਦਲ ਜਿਹਾ ਅੱਜ ਨਾ।
ਅੱਜ ਮੈਂ ਦੇਖੋ
ਅੱਜ ਮੌਸਮ ਸਵੇਰ ਦਾ ਠੰਡਾ, ਸਵੇਰੇ ਮਾੜੀ ਜਿਹੀ ਧੁੰਦ ਪਈ ਸੀਗੀ ਤੇ ਧੁੰਦ ਤਾਂ ਹੁਣ ਉੱਡ ਗਈ। ਮਾੜੀ ਜਿਹੀ ਲਿਸ਼ਕੋਰ ਤਾਂ ਵੈਸੇ ਧੁੱਪ ਦੀ ਪੈ ਜਾਂਦੀ ਆ ਸੂਰਜ ਦੀ, ਤੇ ਪਰ ਅੱਜ ਮੌਸਮ ਕਾਫੀ ਠੰਡਾ ਆ। ਚਲੋ ਬਾਕੀ ਬਾਜ਼ਾਰ ਚੱਲੇ ਸੀ, ਮਾੜਾ ਜਿਹਾ ਕੰਮ ਜਿਹਾ ਸੀਗਾ। ਇਹ ਟਿੱਡੂ ਜਿਹਾ ਸਾਡੇ ਨਾਲ ਉਦਾਂ ਤਿਆਰ ਹੋ ਗਿਆ, ਕਹਿੰਦਾ ਮੈਂ ਵੀ ਜਾਣਾ ਹੀ ਜਾਣਾ, ਜੋ ਮਰਜ਼ੀ ਹੋ ਜੇ। ਜਾਣਾ ਤੂੰ? ਛੱਡ ਪਰ, ਇੱਥੇ ਰਹਿ।
ਦਾਤ ਮੈਂ ਵੀ ਦੇਖ
ਹੈਂ? ਤੂੰ ਸਾਈਕਲ ਚਲਾ, ਇੱਥੇ ਰਹਿਣ ਦੇ। ਤੂੰ ਸਾਈਕਲ ਤੇ ਆ ਪਿੱਛੇ ਪਿੱਛੇ ਸਾਡੇ, ਆਪਾਂ ਗੱਡੀ ਚੱਲਦੀ, ਤੂੰ ਸਾਈਕਲ ਤੇ ਆ।
ਹੈਂ? ਹੈਂ?
ਹੈਂ?
ਕਿਵੇਂ ਆਈ ਆ?
ਤੇ ਭਾਜੀ ਕਿੱਥੇ ਗਿਆ?
ਹੈਂ?
ਭਾਜੀ ਕਿੱਥੇ ਗਿਆ?
ਸਕੂਲ ਬੈਨ ਮੈਂ।
ਤੂੰ ਨਹੀਂ ਗਿਆ?
ਮੈਨੂੰ ਛੁੱਟੀ ਆ।
ਤੈਨੂੰ ਕਿ ਛੁੱਟੀ? ਤੈਨੂੰ ਇਕੱਲੇ ਨੂੰ ਕੱਲ੍ਹ ਛੁੱਟੀ ਅੱਜ?
ਕਿਉਂਕਿ ਸੈਟਰਡੇ ਆ।
ਹੈਂ?
ਸੈਟਰਡੇ ਆ।
ਸੈਚਰਡੇ ਛੁੱਟੀ ਹੁੰਦੀ ਤੈਨੂੰ?
ਹਾਂਜੀ।
ਹੂੰ। ਚਲੋ ਬਾਕੀ ਤੁਹਾਨੂੰ ਡੈਡੀ ਜੀ ਹੁਣ ਦਿਖਾਉਂਦੇ ਆ ਕੀ ਕਰਦੇ ਆ। ਦੁਕਾਨ ਤੇ ਬੈਠੇ ਨੇ ਉਹ, ਰੋਟੀ ਖਾਂਦੇ ਸੀ। ਸਵੇਰੇ ਗਏ ਸੀ ਕੰਟੀਨ ਨੂੰ, ਮਤਲਬ ਆਰਮੀ ਦੀ ਕੰਟੀਨ ਨੂੰ, ਉੱਥੋਂ ਦਵਾਈ ਲੈਣ ਤੇ ਉੱਥੋਂ ਮਿਲੀ ਨਹੀਂ। ਇਹ ਸਾਡੇ ਫਾਦਰ ਸਾਹਿਬ। ਕੀ ਕਰੀ ਜਾਂਦੇ ਤੁਸੀਂ? ਹੈਂ? ਬੋਲਣਾ ਰੱਖਿਆ, ਬੋਲੀਦਾ ਹੁੰਦਾ ਆ। ਹੈਂ? ਸਿਰ ਸਿਰ ਪੱਗ ਬੰਨ੍ਹ ਕੇ ਕਿੱਧਰ ਨੂੰ ਅੱਜ? ਹੈਂ?
ਨਾ, ਮੈਂ ਵਿਆਹ ਚੱਲਾਂ ਕਿਤੇ?
ਹੈਂ?
ਮੈਂ ਇੱਥੇ ਚੱਲਾਂ।
ਜਿੱਦਾਂ ਦੀ ਤੁਸੀਂ ਪੱਗ ਬੰਨ੍ਹੀ ਲਾਲ, ਮੈਨੂੰ ਲੱਗਦਾ ਵਿਆਹ ਹੀ ਚੱਲੇ ਆ। ਕਿਹਦੇ ਵਿਆਹ ਚੱਲੇ ਆ? ਹੈਂ? ਇਹ ਨਹੀਂ ਬੋਲਦੇ ਭਾਈ, ਇਹਨਾਂ ਦੀ ਆਕੜ ਬਹੁਤ ਹੈ ਇਹਨਾਂ ਦੀ। ਇਹ ਆਕੜਖੋਰ ਬੰਦੇ ਨੇ, ਇਹ ਘੱਟ ਬੋਲਦੇ ਨੇ ਇਹ। ਇਹਨਾਂ ਨੇ ਵੀ ਕਹਿੰਦੇ ਮੈਂ ਵੀ ਨਵਾਂ YouTube channel ਬਣਾਉਣਾ ਤੇ ਉੱਤੇ ਵਲੌਗ ਪਾਇਆ ਕਰਨੇ ਆ। ਇਹ ਵੀ ਆਪਣੀ ਨੌਂ ਵਰਗੇ ਆ। ਉਹ ਵੀ ਤਾਂ ਹੀ ਨਹੀਂ ਬੋਲਦੀ। ਉਹਨੂੰ ਉਹਨੂੰ ਇਹ ਹੁੰਦਾ ਕਿ ਮੇਰੇ ਬਲੋ- ਮੇਰੇ ਚੈਨਲ ਤੇ ਵਲੌਗ ਪਾਓ ਤੇ ਮੈਂ ਫੇਰ ਬੋਲੂੰਗੀ। ਇਹ ਪੇਡ ਪੇਡ ਇਨਫਲੂਐਂਸਰ ਨੇ, ਪੇਡ ਯੂਟਿਊਬਰ ਨੇ, ਕਹਿੰਦੇ ਆਪਾਂ ਫੇਰ ਹੀ ਬੋਲਾਂਗੇ ਜੇ ਸਾਨੂੰ ਪੈਸੇ ਦਵੋਗੇ। ਗਈ ਪਤਾ ਨਹੀਂ ਕਿੱਧਰ ਹੁਣ। ਹੈਲੋ ਮੈਡਮ ਜੀ, ਉੱਤੇ ਕੀ ਕਰਦੇ ਆ?
ਉੱਤੇ ਚਿੜੀਆਂ ਨੂੰ ਦਾਣਾ ਪਾਉਣ ਗਏ ਹੋਣੇ ਆ ਨਾ ਤੇ ਆਏ
ਨਾ ਛੇੜਿਆ ਕਰ।
ਹੈਂ।
ਆ ਵੀ ਆ ਲੱਗਾ, ਮੈਂ ਕਿਹਾ ਇਹਨੂੰ ਨਾ ਛੇੜਿਆ ਕਰ।
ਹਾਂ, ਦੇਖੋ ਮੈਡਮ ਹੁਣੇ ਕੀ ਕਰਦੇ ਉੱਤੇ।
ਅੰਕਲ ਮੈਂ ਕਿਹਾ ਦੇਖਦੇ ਸੀਗੇ ਵੀ ਮੌਂਕੀ ਆ, ਮੈਂ ਕਿਹਾ ਦੇਖਾਂ ਸਹੀ ਕਿੱਥੇ ਕੁ ਘੁੰਮਦਾ ਮੌਂਕੀ।
ਆਹ ਸੱਚ, ਅੰਕਲ ਸਿਰ ਸਿਰ ਅੱਜ ਫੋਨ ਆਇਆ ਸੀਗਾ, ਕਹਿੰਦੇ ਕਿ ਮੌਂਕੀ ਆ ਗਿਆ, ਮੌਂਕੀ ਤੁਹਾਡੇ ਛੱਤ ਤੇ ਘੁੰਮਦਾ ਸੀਗਾ।
ਮੈਂ ਦੇਖਾਂ ਸਹੀ ਕਿਸੇ ਪਾਸੇ ਹੈਗਾ ਕਿਤੇ ਘੁੰਮਦਾ।
ਚੱਲ ਗਿਆ ਹੋਣਾ ਹੁਣ ਤਾਂ, ਹੁਣ ਕਿੱਥੇ ਹੋਣਾ ਹੁਣ। ਆਹ ਦੇ ਟਿੱਡੀ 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 ਸਾਈਕਲ ਛੱਡ ਕੇ ਤਾਂ ਟਰੈਕਟਰ ਚਲਾਉਣ ਲੱਗ ਪਈ। ਚਲੋ ਨੰਨੂ ਆਓ ਚੱਲੀਏ ਫੇਰ। ਜਾਣਾ ਨਹੀਂ ਤੁਸੀਂ? ਕਹਿੰਦੇ ਬਾਜ਼ਾਰ ਜਾਣਾ ਨਾਲੇ।
ਨਹੀਂ, ਮੈਂ ਜਾਣਾ ਆ, ਬਰਤਨ ਨਹੀਂ ਤਾਂ ਧੋਣੇ ਹੈਗੇ ਬਰਤਨ ਤੋਂ ਧੋ।
ਬਰਤਨ ਧੋ ਤੇ ਲਏ ਤੁਸੀਂ?
ਕਿੱਥੇ ਧੋਤੇ ਆ ਤਦ ਮੈਂ?
ਲੈ ਦੱਸ, ਸਿੰਕ ਮੋਹਰੇ ਖੜੇ ਤਾਂ ਸੀਗੇ ਤੁਸੀਂ ਯਾਰ।
ਕਮਰੇ ਖੜੇ ਸੀ ਨਾ, ਆ ਗਈ ਆ ਤੋੜ ਮੈਂ ਕਿਹਾ ਮੈਂ ਬੰਦ ਕਰ।
ਕੋਠੇ ਦੀ ਸਫਾਈ ਕਰਨ ਵਾਲੀ ਹੋ ਗਈ ਯਾਰ।
ਆਹੋ, ਘੱਟਾ ਜਿਹਾ ਬਹੁਤ।
ਇਹ ਤੋਂ ਪਹਿਲਾਂ ਕਾਲਾ ਕਾਲਾ ਜੰਮੇ ਤੇ ਸਫਾਈ ਕਰ ਦਿੰਦੇ ਆ। ਇਹ 'ਚ ਹੁਣ ਕੁਝ ਬੀਜਣਾ ਹੁਣ ਹੁਣ ਤਾਂ ਹੁਣ ਲੰਘ ਗਿਆ ਨਾ ਸਮਾਂ, ਹੁਣ ਗਰਮੀਆਂ 'ਚ ਬੀਜ ਹੋਣਾ, ਹੁਣ ਗਰਮੀਆਂ 'ਚ ਬੀਜਾਂਗੇ ਹੁਣ ਜੋ ਵੀ ਬੀਜਣਾ।
ਹੂੰ ਹੁਣ ਟਾਈਮ। ਹੂੰ
ਤੇ ਆਓ
ਅਬ ਚਿੜੀਆਂ ਦੇ ਦਾ- ਤੇ ਨਾ ਚੜੀ ਆ ਕੜੀ ਵੀ ਤਾਂ ਪਤਾ ਨੀ ਅੱਗੇ ਹੁੰਦਾ ਹੀ ਨਹੀਂ, ਇਹਨੂੰ ਮਾੜੀ ਜਿਹਾ ਗੋਡੀ ਗਾਡੀ ਕਰਨ ਵਾਲੀ ਆ। ਉਹ ਗੋਡੀ ਜੀ ਕਰਨ ਵਾਲੀ ਆ।
ਲਾਇਆ ਹੀ ਬੜਾ ਤੇ ਵਿੱਚ ਘਸਮਾਨ ਜਿਹਾ ਪੈ ਗਿਆ।
ਇੱਕ ਇੱਕ ਥਾਂ ਮੈਂ ਬੀ ਸਾਰੇ ਬੀਜ ਦਿੱਤੇ। ਆ ਜਾ ਆ ਜਾ, ਕੈਰਮ ਬੋਰਡ ਲੈਣੀ ਆ ਤੂੰ, ਕੈਰਮ ਬੋਰਡ ਲੈਣੀ ਆ।
ਚਲੋ ਤਿਆਰ ਹੋਣ ਤੋਂ ਇਹਨਾਂ ਨੂੰ, ਫੇਰ ਆਪਾਂ ਚੱਲਦੇ ਆਂ ਬਾਜ਼ਾਰ। ਮੈਡਮ ਹੁਣੇ ਉਧਰ ਪਤਾ ਨਹੀਂ ਕੀ ਕਰੀ ਜਾਂਦੇ ਆ ਤੇ ਅਵੀ ਵੀ ਉਧਰ ਹੀ ਲੱਗਾ ਆ। ਕੀ ਕਰਦੇ?
ਆ ਫੜ ਜਾ, ਡਸਟਬਿਨ ਚ ਪਾ ਕੇ ਆ।
ਉਹ ਦੇ ਉਹ ਵੀ।
ਡਸਟਬਿਨ ਚ ਪਾ ਕੇ ਆ ਜਾ, ਜਲਦੀ ਜਾ।
ਚੱਲ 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 ਜਰਾ, ਚੱਲ ਯਾਰ, ਚੱਲ ਚੱਲ ਜਰਾ।
ਤਾਂ ਤਾਂ ਮੈਂ ਕਿਹਾ ਡਸਟਬਿਨ ਚ ਪਾਓ। ਚਲੋ ਜਾਂ ਕੋਈ ਕੰਮ ਵੀ ਕਰ ਲਿਆ ਕਰ, ਕੋਈ ਕੰਮ ਵੀ ਕਰ ਲਿਆ ਕਰ, ਆ ਕੰਮ ਕਰ ਲਿਆ ਕਰ ਕੋਈ। ਹਾਂ, ਇਹ ਦੇਖਾ, ਦੱਸਾਂ ਮੈਂ ਤੈਨੂੰ।
ਅਬੂ ਗਲਤ ਗੱਲ, ਇਹ ਗਲਤ ਕੰਮ ਕਰਦਾ ਬਈ। ਅਵੀ ਨੂੰ ਸਮਝਾਓ ਸਾਰੇ ਜਾਣੇ।
ਇਹ ਡੈਡੀ ਫੜ।
ਕਿੱਧਰ ਗਿਆ?
ਪਤੰਗ ਲੈ ਕੇ ਜਾਓ।
ਪਤੰਗ ਲੈਣੇ ਆ?
ਹੂੰ ਆ ਇੰਨੀ ਇੰਨੀਆਂ ਤੇਰੀਆਂ ਉਂਗਲਾਂ ਵਢਾਣੀਆਂ ਇਹ ਤੂੰ।
ਤੇਰੀਆਂ ਉਂਗਲਾਂ ਤਾਂ ਉੱਧਰ, ਫਿਰ ਉਂਗਲ ਤੇਰੇ ਉੱਧਰ ਲੱਥ ਜਾਣੀ।
ਪਤਲੀਆਂ ਪਤਲੀਆਂ
ਪਤਲੀਆਂ ਪਤਲੀਆਂ ਤੇਰੀਆਂ ਉਂਗਲਾਂ ਦਿਖਾ, ਪਤਲੀਆਂ ਪਤਲੀਆਂ ਉਂਗਲਾਂ ਦਿਖਾ, ਪਤਲੀਆਂ ਪਤਲੀਆਂ। ਦੇਖੋ ਕਿੰਨੀਆਂ ਪਤਲੀਆਂ ਪਤਲੀਆਂ ਉਂਗਲਾਂ ਇਹਦੀਆਂ, ਦੇਖੋ ਇਹਦੀਆਂ ਟਿੱਡੇ ਜਿਹੇ ਇਹਦੀਆਂ।
ਲੜ ਜਾਣੀ ਆ। ਤੇਰੇ ਬੂਟ ਕਿੱਥੇ ਆ? ਚੱਕ ਉਹਨਾਂ ਨੂੰ ਪਾ। ਤੇਰੀ ਜਰਾਬਾਂ ਪਾ ਕੇ ਘੁੰਮਣੀ ਆ। ਤੇਰੀ ਜਰਾਬਾਂ ਪਾ ਕੇ ਘੁੰਮਣੀ ਆ। ਤੇ ਕਹਿਣਾ ਆ। ਚੱਲ, ਉਹ ਜਰਾਬਾਂ ਮੈਂ ਨਹੀਂ ਹੋਰ ਪਾਣੀਆਂ, ਹੀ ਰੱਖੂਗਾ। ਜਰਾਬਾਂ ਪਾ ਕੇ ਉਹ ਬੂਟ ਪਾ।
ਯੋ ਯੋ।
ਅਵੀ ਕਾ ਜਰਾਬਾਂ ਪਾ ਕੇ ਬੂਟ ਪੈਂਦੇ, ਉਦਾਂ ਪੈਂਦੇ ਨਹੀਂ ਗੇ।
ਆਹੋ, ਚੱਲ ਬੂਟ ਪਾ।
ਜਰਾਬਾਂ ਪਾ ਕੇ ਬੂਟ ਪੈਤੇ ਹੈ, ਵੈਸੇ ਤਾਂ ਪੜਤੇ ਨਹੀਂ।
ਆ ਦੇਖ ਜੁੱਤੀ ਕਿੱਥੇ ਪਈ ਉਹ ਇਹਦੀ।
ਆਹ ਜੁੱਤੀ ਕਿੱਥੇ ਰੱਖੀ ਹੈ? ਅਸੀਂ ਚੱਲਦੇ ਹਾਂ ਜੀ ਹੁਣ ਬਾਜ਼ਾਰ ਨੂੰ। ਜਿੱਦਾਂ ਤੁਹਾਨੂੰ ਪਤਾ ਦੱਸਿਆ ਸੀ ਮੈਂ ਕਿ ਮੈਡਮ ਹੁਣਾਂ ਨੂੰ ਕੰਮ ਆ। ਤੇ ਗੱਡੀ ਦਾ ਬਹੁਤ ਮਾੜਾ ਹਾਲ ਹੋਇਆ ਪਿਆ, ਬਹੁਤ ਖਲਾਰਾ ਪਿਆ ਗੱਡੀ 'ਚ। ਤੇ ਟਿੱਡੀ ਮੇਰੀ ਆ ਗਈ ਆ, ਮੇਰੀ ਟਿੱਡੀ ਆ ਗਈ, ਟਿੱਡੀ ਆ ਗਈ।
ਆਈ ਬਾਈ।
ਡੋਲਾ
ਪਾਪਾ ਦਾ ਤੋਲਾ ਦਿਖਾਓ।
ਮੇਰਾ ਡੋਲਾ ਹੈ ਹੀ ਨਹੀਂ ਹਜੇ ਤੱਕ।
ਜਿਮ ਤੇ ਜਾਂਦੇ ਆ।
ਜਿੰਮੇ ਜਾਂਦੇ ਬਣੇ ਨਹੀਂ ਹਜੇ ਤੱਕ। ਕਿੱਦਾਂ ਬਣਾਈ ਆ ਵੀ ਡੋਲਾ ਦੱਸ?
ਤੁਸੀਂ ਪੂਰੇ ਜੋ ਪੂਰੇ ਸਾਲ ਇਦਾਂ ਮਾਰੀ।
ਹਾਂ।
ਫੇਰ ਇਦਾਂ ਕੀ ਹੋਣਾ ਫੇਰ?
ਚੱਲ ਢਿੱਡ ਘੱਟ ਜਾਣਾ।
ਫੇਰ
ਇਹਦਾ ਤਾਂ ਉਦਾਂ ਹੀ ਸਿੱਧਾ ਆ, ਸਿੱਧਾ ਹੈ ਮੇਰਾ ਢਿੱਡ।
ਹਾਂ ਹਾਂ,
ਤਾਂ ਹਾਂ ਕਿੰਨਾ ਮੋਟਾ ਹੈ,
ਮੇਰਾ ਮੋਟਾ ਹੈ ਤੇ ਢਿੱਡ
ਥੋੜਾ ਕੁ ਪਤਲਾ ਹੋਇਆ ਹੈ।
ਥੋੜਾ ਕੁ ਪਤਲਾ ਹੋਇਆ ਹੈ, ਹੋਰ ਪਤਲਾ ਕਰਨਾ ਹੈ।
ਹਾਂ
ਤੂੰ ਦੱਸ ਮੈਨੂੰ, ਤੂੰ ਮੈਨੂੰ ਦਿਆ ਕਰ ਪਰਸਨਲ ਟ੍ਰੇਨਿੰਗ।
ਠੀਕ ਹੈ।
ਮੇਰਾ ਨਵਾਂ ਪਰਸਨਲ ਟ੍ਰੇਨਰ।
ਆ ਗੱਡੀ ਨੂੰ ਚੱਕੋ ਉਧਰ ਪਲਟੋ।
ਹੋਰ ਕੁਝ? ਹੋਰ ਪਹਿਲਾਂ ਟ੍ਰੇਨਰ ਕਰਕੇ ਦਿਖਾਉਂਦੇ ਹੁੰਦੇ, ਕਰਕੇ ਦਿਖਾ ਪਹਿਲਾਂ ਕਿੱਦਾਂ ਪਲਟਣੀ ਆ, ਕਿੱਦਾਂ ਪਲਟਣੀ ਦੱਸ।
ਆ ਗੱਡੀ ਅਸ਼ਟ। ਅੱਛਾ ਆ ਨਹੀਂ
ਚੱਕ ਹੋ ਗਈ। ਫੇਰ ਮੈਨੂੰ ਕੱਲ ਹੀ ਕਹਿਣ ਦੇ ਚੱਕਰ ਨੂੰ ਹੈ, ਤੇ ਤੂੰ ਆਪ ਦਾ ਤਾਂ ਚੱਕ ਨਹੀਂ ਹੋਈ।
ਚੱਕ ਤਾ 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 ਚੱਕ ਹੋ ਜਾਗਦੀ।
ਮੇਰੇ ਤੋਂ ਕਿੱਥੇ ਚੱਕ ਹੋਣੀ ਹੈ?
ਚੱਕੋ ਫਿਰ।
ਮੇਰੇ ਤੋਂ ਨਹੀਂ ਚੱਕ ਹੋਣੀ।
ਫਿਰ ਉਹ ਜਦ ਭੂਤ ਆਇਆ ਸੀ ਗੇਟ ਦੇ ਬਾਹਰ, ਫਿਰ ਉਹਦਾ ਕਿੱਦਾਂ ਚੱਕ ਕੇ ਉਧਰ ਪਲਟਤੀ ਸੀਗੀ।
ਹਾਂ, ਪਲਟੇ ਚ ਕਿੱਥੇ ਪਲਟੇ ਚ ਸੀ?
ਮੈਂ ਛੱਪਣਾ ਆਇਆ।
ਛੱਪਨੇ ਚ ਸਭ ਕੁਝ ਹੋ ਜਾਂਦਾ ਆ।
ਹਾਂਜੀ,
ਚਲੋ ਚਲੀਏ, ਆਪਾਂ ਚੱਲਦੇ ਹਾਂ ਬਾਜ਼ਾਰ।
ਪਤੰਗ ਵੀ ਲੈ ਲਿਓ,
ਪਤੰਗ ਵੀ ਲੈ ਲਾਂਗੇ, ਪਤੰਗ ਤੇ ਪੰਗਾ ਪਿਆ ਅੱਜ ਵੀ।
ਡੋਰੀ ਵੀ ਲੈ ਲਿਓ।
ਲੋ ਵੀ, ਹੁਣ ਅਸੀਂ ਚੱਲੇ ਹੈਗੇ ਆ ਬਾਜ਼ਾਰ ਨੂੰ ਤੇ ਇੱਧਰ ਸਰਦਾਰ ਜੀ ਹੁਣੀ ਡਰਾਈਵ ਕਰਦੇ ਹੋਏ, ਮੋਹਰੇ ਰਕਸ਼ੇ ਵਾਲਾ ਜਾਂਦਾ ਹੋਇਆ, ਸਾਗ ਦੇ ਹੁਲਾਰੇ ਪੈਣਦੇ ਆ।
ਉਹ ਸਾਗ ਦੇਖ ਰੱਖਿਆ ਸਾਗ।
ਤੇ ਇੱਧਰ ਆ ਸਾਡਾ ਪੀਪਰਾ ਜਿਹਾ, ਸਾਡਾ ਅਵਰਾਜ ਸਿੰਘ।
ਚਲੋ ਕਰ ਫਿਰ ਮੈਂ ਸ਼ਾਂਤੀ ਬਖਸ਼ੂਣੀ
ਕੀ ਹੋਣੀ
ਫੇਰ ਤੇਰੀ ਕੀ ਹੋਣੀ? ਤੇਰੀ
ਸ਼ਾਂਤੀ
ਸ਼ਾਂਤੀ,
ਸ਼ਾਂਤੀ? ਅੱਗੇ ਕੀ ਬੋਲਿਆ?
ਬਸ।
ਸ਼ਾਂਤੀ ਬਖਸ਼ਣੀ ਕਹਿੰਦਾ।
ਸ਼ਾਂਤੀ ਬਖਸ਼।
ਇਹਨੇ ਕਹਿਣਾ ਮੇਰੇ ਪਹਿਲਾਂ ਮੇਰੇ ਪਤੰਗ ਲੈ ਲਓ, ਫੇਰ ਮੈਨੂੰ ਸ਼ਾਂਤੀ ਮਿਲਣੀ ਆ। ਤੂੰ ਕੀ ਕਹਿੰਦਾ ਵੀ
ਪਹਿਲਾਂ ਮੇਰੀ ਪਤੰਗ ਦੇ ਦੋ, ਫਿਰ ਮੇਰੀ ਸ਼ਾਂਤੀ ਬਖਸ਼ੂਣੀ।
ਫਿਰ ਤੇਰੀ ਸ਼ਾਂਤੀ ਬਖਸ਼ਣੀ ਆ।
ਉਹ ਡੋਗੀ ਬੈਠਾ। ਅੱਛਾ, ਲਫਾਫਾ।
ਸ਼ਾਂਤੀ ਬਖਸ਼। ਉਹਦੇ ਇਹਨੂੰ ਡੋਗੀ ਦਿਸੀ ਜਾਂਦੇ ਮੇਰੀ ਘਰ ਵਾਲੀ ਨੂੰ।
ਕਹਿੰਦਾ ਮੈਨੂੰ ਫਟਾਫਟ ਡ-
ਆ ਲਫਾਫਾ ਪਿਆ, ਕਹਿੰਦੀ ਡੋਗੀ ਡੋਗੀ ਚੜ ਗਿਆ, ਚੜ ਗਿਆ, ਚੜ ਗਿਆ ਡੋਗੀ ਤੇ ਚੜ ਗਿਆ, ਡੋਗੀ ਥੱਲੇ ਆ ਗਿਆ, ਡੋਗੀ ਥੱਲੇ ਆ ਗਿਆ।
ਲੱਗਦਾ ਵੀ ਵੀ
ਕਹਿੰਦਾ ਸ਼ਾਂਤੀ ਬਖਸ਼, ਸ਼ਾਂਤੀ ਬਖਸ਼।
ਆਹ ਕੁਲਚੇ ਵਾਲੇ ਭਾਈ ਦੀ ਚੰਗੀ ਰੇਹੜੀ, ਫੁੱਲੇ ਵੈਸੇ ਰਹਿੰਦੀ ਹੈਗੀ ਆ, ਪਰ ਟੇਸਟੀ ਬਣਾਉਂਦਾ ਭਾਜੀ, ਬਾਹਲੇ ਵਧੀਆ ਬਣਾਉਂਦਾ ਆ।
ਹੂੰ
ਸਰਦਾਰ ਸਰਦਾਰ
ਹਮ
ਬਹੁਤ ਰੇੜੀਆਂ ਲੱਗੀਆਂ, ਪਰ ਵਧੀਆ ਸਰਦਾਰ ਬੰਦੇ ਤੋਂ ਖਾਇਆ ਕਰੋ, ਸਾਫ ਸੁਥਰਾ ਨਾਲੇ
ਹਾਂ, ਸਾਫ ਸੁਥਰਾ ਵਧੀਆ, ਟੇਸਟੀ ਵੀ ਵਧੀਆ ਹੈਗਾ ਨਾ, ਬਹੁਤ ਵਧੀਆ ਟੇਸਟ ਹੈਗਾ।
ਟੇਸਟ ਵੀ ਵਧੀਆ ਹੈਗਾ।
ਅੱਗੇ
ਕੀ ਕਿਹਾ ਹੈ?
ਹੈਂ, ਮੈਂ ਕਿਹਾ ਹੁਣ ਉੜਨੇ ਗੱਡੀ 'ਚ
ਕੀ ਕਿਹਾ ਸੀ? ਨਹੀਂ, ਪਹਿਲੇ ਵਾਲੇ ਪਹਿਲਾਂ ਵਾਂਗੂ ਦਬਕਾ ਮਾਰਨਾ।
ਹੈ। ਨਹੀਂ ਮੰਨਦੇ, ਨਹੀਂ ਦਬਕਾ ਮਾਰਨਾ ਹੀ ਪੈਂਦਾ ਜਦ ਨਿਆਣੀ ਨਹੀਂ ਮੰਨਦੇ। ਜਦ ਉਹਨੂੰ ਕਹਿੰਦਾ ਹੁਣ ਗੱਡੀ 'ਚ ਰੱਖਣ ਦਾ ਫਾਇਦਾ ਹੁੰਦੇ ਵੇਲੇ ਲੈ ਲੈਣੇ ਆਪਾਂ।
ਹਾਂ, ਸਮਝ ਲੱਗੀ ਤੈਨੂੰ?
ਨਹੀਂ।
ਆਹੋ,
ਨਹੀਂ ਕਹਿੰਦਾ,
ਹੁਣ ਦੱਸੋ ਬਈ।
ਇਹ ਬਹੁਤ ਜਿੱਦੀ ਆ ਇਹ।
ਮੰਨਦਾ ਹੀ ਨਹੀਂ ਹੈ ਕਿ ਸਵੇਰ ਤੇ ਸਾਡੀ ਜਾਨ ਖਾਧੀ ਆ ਪਤੰਗਾਂ ਨੂੰ ਇਹਨੇ।
ਲੋ ਜੀ, ਅਸੀਂ ਪਹੁੰਚ ਗਏ ਹਾਂ ਬਾਜ਼ਾਰ, ਪਰ ਬਾਜ਼ਾਰ ਆ ਕੇ ਨਾ ਟ੍ਰੈਫਿਕ ਜਿਹਾ ਬਹੁਤ ਆ, ਹਾਲੇ ਹਾਲੇ ਗੱਡੀ ਚਲਾਉਣੀ ਪੈ ਰਹੀ ਹੈ। ਇੱਧਰ ਹੀ ਨਾ ਬਾੜਨਾ ਠੋਕ ਠਾਕ ਦਾ ਮੈਂ ਗੱਡੀ, ਕੁਛ ਨਹੀਂ ਪਤਾ ਮੇਰਾ ਕਿਹਦੇ ਪਾਸੇ ਨੂੰ ਵੜ ਸਕਦੀ ਗੱਡੀ ਮੇਰੀ।
ਵਿਜੇ ਮਾਰਕੀਟ ਗੱਡੀ ਅਸੀਂ ਪਾਰਕ ਕਰਤੀ ਆ ਤੇ ਮੈਡਮ ਹੁਣ ਤੇ ਵੀ ਹੁਣ ਤੁਰੇ ਨੇ ਤੇ ਅਸੀਂ ਬਾਜ਼ਾਰ। ਮੈਡਮ ਕੀ ਕਰਨਾ ਹੈ ਅਸੀਂ, ਦੱਸ ਤਾਂ ਦਿਓ।
ਅਬੂ ਕੀ ਕਰਦੀ ਆ?
ਡਿੱਗਣ ਲੱਗੇ ਸੀ, ਹੋਣ ਲੱਗਾ ਕਾਂਡ ਹੋਣੀ।
ਆਹੋ, ਤੁਰਦਾ ਹੀ ਨੀਗਾ।
ਕੀ ਕਰਨਾ ਹੈ ਆਪਾਂ ਇੱਥੇ?
ਮੈਂ ਮੜ ਜਿਆ ਕੰਮੇ ਹੀ ਆਈ ਆ।
ਹੈਂ? ਨਹੀਂ ਦੱਸੀ ਤਾਂ ਹੁੰਦਾ ਨਾ ਕੰਮ ਕਿਹੜੇ ਆਏ ਹੈ। ਹੈਂ?
ਮੈਂ ਆਈ ਆ ਥਰੈਡਿੰਗ ਕਰਵਾਉਣ।
ਥਰੈਡਿੰਗ ਕਰਵਾਉਣ? ਮੈਡਮ ਥਰੈਡਿੰਗ ਕਰਵਾਉਣ ਆਏ ਆ। ਆਹ ਦੇਖ ਲਓ, ये वाली लड़की थ्रेडिंग करवाने आई है, इसकी थ्रेडिंग हो गई आज। ਥ੍ਰੈਡਿੰਗ ਹੁੰਦਾ ਕੀ ਹੈ ਵੈਸੇ? ਮੈਨੂੰ ਤਾਂ ਪਤਾ ਹੀ ਨਹੀਂ, ਮੈਨੂੰ ਨਹੀਂ ਪਤਾ। ਤੁਸੀਂ ਸਾਰਿਆਂ ਨੇ ਕਮੈਂਟਾਂ ਦੱਸੋ ਥ੍ਰੈਡਿੰਗ ਕੀ ਹੁੰਦਾ। ਬਹੁਤ ਵੱਡਾ ਤੁਹਾਨੂੰ ਕੁਐਸਚਨ ਪੁੱਛਿਆ ਮੈਂ। ਆਹ ਦੇਖੋ, ਲਓ ਜੀ, ਥ੍ਰੈਡਿੰਗ ਇਹਨਾਂ ਨੇ ਕਰਾ ਲਈ ਆ। ਤਾਂ ਦਿਖਾ ਦਿਓ ਕੀ ਫਰਕ ਪਿਆ। ਦਿਖਾ ਤਾਂ ਸਹੀ, ਦਿਖਾਓ, ਦਿਖਾ ਇੱਧਰ, ਦਿਖਾ ਮੂੰਹ ਮੈਨੂੰ, ਮੂੰਹ ਦਿਖਾ ਇੱਧਰ ਮੈਨੂੰ।
ਕਾਹਦਾ ਫਰਕ ਪਿਆ? ਇਹਦਾ ਕਾਹਦਾ ਫਰਕ ਪਿਆ? ਆ ਯਾਰ, ਇੱਧਰ ਛੱਡੋ ਪਰੇ, ਇੱਧਰ ਇਹਦੀ ਗੱਲ ਸੁਣੋ ਇਹਦੀ।
ਪੋਪ ਪਵਨ ਲੈ ਲਓ ਪੋਪ।
ਜਾ ਲਿਆ ਦੇ ਪੋਪਕੌਰਨ ਇਹਨੂੰ।
ਮੈਂ ਲਿਆ
ਆ ਵੀ ਸਾਡਾ ਕਹਿੰਦਾ ਪੋਪਕੌਰਨ ਖਾਣੇ ਆ।
ਜਾਂ ਮੈਨੂੰ ਲਿਆ ਦੋ।
ਜਾ
ਜਾਂ ਬਿੱਲ ਕਟਾ ਲਿਆ।
ਜਾ ਲੈ ਜਾ, ਪੈਸੇ ਲੈ ਆ, ਲੈ ਜਾ, ਜਾ ਲੈ ਕੇ ਅੰਕਲ ਤੋਂ ਕਹਿ ਪੋਪਕੌਰਨ ਲੈਣੇ ਅੰਕਲ ਜੀ। ਜਾ ਜਾ, ਉਹ ਸਾਹਮਣੇ ਜਾ, ਜਾ ਜਾ ਜਾ, ਫੇਰ ਹੀ ਮਿਲਣੇ।
ਉਹ ਸਾਹਮਣੇ ਜਾਓ। ਜਾਓ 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 ਜਾਓ।
ਜਾ, ਸ਼ਾਬਾਸ਼, ਜਾ ਜਾ, ਸ਼ਾਬਾਸ਼।
ਅੱਜ ਵੀ ਬਣਾਨੀ ਤੇਰੀ, ਚੱਲ।
ਉਹ ਅੰਦਰ ਉਹ ਬਿਲਕੁਲ ਪੁੱਛ ਲੈ ਪਹਿਲਾਂ ਕਿੰਨੇ ਦੇਣੇ ਉਹਨੂੰ।
ਉਹ ਸਾਹਮਣੇ
ਚੱਲ ਜਾ ਜਾ, ਟਵੰਟੀ ਦੇ ਨਹੀਂ, ਦੇਖ ਲੈ, ਪੁੱਛ ਲੈ ਕਿੰਨੇ ਦੇ ਆਉਂਦੇ ਆ।
ਜਾ ਤੂੰ ਵੀਹ ਦੇ ਅਹ, ਜਾ।
ਆ ਵੀ ਸਾਡਾ ਚੱਲਾ ਜੀ ਪੌਪਕੌਰਨ ਲੈਣ। ਪੌਪਕੌਰਨ ਕਿੰਨੇ ਦੇ ਯਾਰ? ਹੈਂ ਅਵੀ ਇੱਕ ਲੈ ਆਈ। ਉਹ ਜਾਂਦਾ ਹੀ, ਉਹ ਗਿਆ ਹੀ ਟਿੱਡਾ ਸਾਡਾ ਪੌਪਕੌਰਨ ਲੈਣ। ਪਤਾ ਨਹੀਂ ਪਾਇਆ ਪੂਰੀ ਹੈ।
ਇੱਕ ਦਾ
ਉਹ ਥੱਲੇ ਚੱਕ, ਬਾਕੀ ਫਿਰ ਬਾਕੀ ਚੱਕ। ਚਲੋ ਲੈ ਲਓ ਉੱਥੇ, ਲੈ ਲਓ ਕੂਪਨ। ਉਹ ਉਹਦੇ ਕੂਪਨ ਦੇ ਉਧਰਲੇ ਪਾਸੇ। ਆ ਭਾਜੀ ਬਣਾਉਣ ਲੱਗੇ ਪੌਪਕੌਰਨ। ਕਿੱਧਰ ਗਿਆ? ਆ ਜਾ, ਦੇ ਦੇਣੇ ਉਹਨਾਂ ਨੇ, ਆ ਜਾ ਹੁਣ ਦੇ ਦੇ ਪਰਚੇ, ਬਿੱਲ ਦੇ ਦੇਣਾ ਉਹਨਾਂ ਨੂੰ। ਇੱਥੇ ਬਹਿ ਕੇ ਪੌਪਕੌਰਨ ਬਣਦੇ ਦੇਖੋ ਕਿੱਦਾਂ ਬਣਦੇ ਆ ਸਾਰੇ ਜਣੇ, ਜਿੱਦਾਂ ਫਿਲਮ ਚੱਲਦੀ ਹੁੰਦੀ ਆ।
ਉਹ ਦੇਖੋ, ਬੱਲੇ ਲੈ ਲੈ।
ਮੈਡਮ ਹੁਣੇ ਗੋਲ ਗੱਪਿਆਂ ਦਾ ਬਿੱਲ ਕਟਾ ਲਿਆ ਇਹਨੇ। ਅਭੀ ਦੇਖੋ ਤਾਂ ਸਾਡਾ ਜੱਗ ਜਿਹਾ ਖੜਾ ਹੋ ਗਿਆ। ਹਰੇਕ ਚੀਜ਼ 'ਚ ਹਿੱਸਾ ਚਾਹੀਦਾ ਇਹਨੂੰ। ਲੱਪ ਦੋਵੇਂ ਜਾਣੇ। ਦੇਖ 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 ਕਿੱਦਾਂ ਪੈ- ਟੁੱਟ ਕੇ ਪੈ ਗਏ ਆ, ਕਿੱਦਾਂ ਟੁੱਟ ਕੇ ਪੈ ਗਏ। ਤੇ ਤਾਂ ਜ਼ੂਮ ਕਰ ਕਰ ਬਣਾਉ ਤੇਰੀ ਵੀਡੀਓ। ਆ ਵੀ ਦੇਖ ਲਓ ਸਾਡਾ ਅਭੀ ਦੇ ਪੌਪਕੌਰਨ ਬਣਨ ਲੱਗ ਪਿਆ ਜੀ। ਅਭੀ ਦੇ ਉਹ ਦੇਖੋ ਪੌਪਕੌਰਨ ਝਾਕੀਆਂ ਮਾਰਦੇ ਉੱਤੋਂ ਦੀ। ਉਹ ਦੇਖੋ ਝਾਕੀਆਂ ਮਾਰਦੇ ਤੇ ਦੇਖਣ ਦੇ। ਉਹ ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ, ਡਿੱਗ ਪਿਆ। ਅਭੀ ਡਿੱਗ ਪਿਆ, ਚੱਕ ਲੈ, ਚੱਕ ਲੈ ਜਾ ਕੇ ਵੀ ਚੱਕ ਲੈ। ਅਭੀ ਚੱਕ ਲੈ ਜਾ ਕੇ।
ਨਹੀਂ, ਆ ਜਾਣ।
ਅਭੀ ਪੌਪਕੌਰਨ ਚੱਕ ਲੈ ਜਾ ਕੇ, ਡਿੱਗੀ ਜਾਂਦੇ ਥੱਲੇ।
ਤੂੰ ਕਹ ਮੈਂ ਕਿੱਦਾਂ ਚੱਕਾਂ?
ਉਹ ਜਾ ਚੱਕ ਲੈ ਜਾ ਕੇ।
ਇੱਥੇ ਇੱਧਰ ਜੋ ਦੇ ਦੋ ਦੇ ਦੋ ਦੇ ਦੋ।
ਮੈਂ ਗੋਲਗੱਪੇ ਆਏ ਨਹੀਂ, ਚਾਰ ਗਲਾਸ ਪਾਣੀ ਪੀ ਵੀ ਲਿਆ।
ਹਾਂਜੀ ਹਾਂਜੀ।
ਆ ਵੀ ਦੇਖ ਕਿੰਨੀ ਬੇਸਬਰੀ ਨਾਲ ਦੇਖਣ ਦੇ ਆ। ਜਾ ਲੈ ਲੈ, ਉਹ ਫੜ ਲੈ, ਜਾ ਪਾਪਕੌਰਨ ਲੈ ਉਧਰ ਫੜ।
ਹਲੋ ਅਬੇ ਆ ਜਾ,
ਦੇਖਤਾ ਦੇਖਤਾ ਕੀ ਕਰਦਾ, ਦੇਖ ਕੀ ਕਰਦਾ। ਇਹਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ।
ਆ ਜਾ, ਪਹਿਲਾਂ ਗੋਲਗੱਪੇ ਖਾ ਲਾ, ਪਹਿਲਾਂ ਗੋਲਗੱਪੇ ਖਾ ਲਾ, ਇੱਧਰ ਆ ਲੋ।
ਉਹ ਨਹੀਂ ਖਾਣੇ ਹੁਣ। ਆਹ ਗੋਲਗੱਪੇ ਆ ਗਏ ਸਾਡੇ। ਬਸ ਕਰ, ਚੱਲ ਚੱਲੀਏ ਹੁਣ ਨੂੰ। ਹਟਦੀ ਨੀ। ਦੋ ਗੋਲਗੱਪੇ ਖਾਦੇ, ਪਾਣੀ ਤੋਂ ਪੂਰੀ ਬੋਤਲ ਦੀ ਬੋਤਲ ਪੀ ਗਈ, ਉਹ ਖਾਲੀ ਕਰਤੀ ਆ ਇਹਨੇ। ਆਹ ਬੋਤਲ ਸਾਰੀ ਖਾਲੀ ਕਰਤੀ ਇਹਨੇ।
ਕਿੱਥੇ ਭਰੀਆਂ?
ਇਹ ਬੋਤਲ ਇੱਥੇ ਤ- ਇੱਥੇ ਤੱਕ ਸੀ, ਇਹਨੇ ਇੱਥੇ ਤੱਕ ਲਿਆਤੀ। ਆ ਲੈ ਲਾ, ਫੇਰ ਲੱਗ ਪਈ ਆ। ਹੈ ਨਹੀਂ ਹਟਦੀ ਇਹ, ਲਾ ਹੀ ਲੈਂਦੀਆਂ ਹੁੰਦੀਆਂ ਜਨਾਨੀਆਂ। ਆ ਵੀ ਤੂੰ ਮੈਨੂੰ ਤਾਂ ਦੇ ਖਾਣ ਨੂੰ, ਇਕੱਲਾ ਹੀ ਖਾਈ ਜਾਂਦਾ ਤੂੰ। ਹੈਂ, ਚੱਲ ਆ ਜਾ ਹੁਣ। ਗੋਲਗੱਪੇ ਨਹੀਂ ਖਾਣੇ ਹਟਣ ਦੀ, ਖਾਈ ਜਾਂਦੀ ਖਾਈ ਜਾਂਦੀ ਖਾਈ ਜਾਂਦੀ ਗੋਲਗੱਪੇ, ਹਟਦੀ ਨਹੀਂ ਗੋਲਗੱਪੇ ਖਾਣੇ। ਤੁਹਾਡੀ ਤੁਹਾਡੀ ਦਾ ਪਾਣੀ ਪੀ ਲਿਆ ਇਹਨੇ। ਇਹ ਮਤਲਬ ਮਤਲਬ ਤੁਸੀਂ ਕ- ਉਹ ਗਲਤ ਲੈ ਗਏ ਨਾ ਤੁਸੀਂ। ਤੁਹਾਨੂੰ ਦੱਸਿਆ ਡਾਕਟਰ ਨੇ ਕਿ ਦੋ ਲੀਟਰ ਪਾਣੀ ਪੀਣਾ, ਪਰ ਇਹ ਨਹੀਂ ਦੱਸਿਆ ਕਿ ਫਿਲਟਰ ਪੀਣਾ ਕਿ ਗੋਲਗੱਪਿਆਂ ਦਾ ਪੀਣਾ। ਤੇ ਤੁਸੀਂ ਗੋਲਗੱਪਿਆਂ ਸਮਝਿਆ ਤੇ ਉਹੀ ਪਾਣੀ ਤੂੰ ਪੀ ਗਈ ਹੁਣ ਸਾਰੇ ਦੋ ਲੀਟਰ।
ਗੋਲਗੱਪੇ, ਗੋਲਗੱਪੇ। ਪਾਣੀ ਚਾਹੀਦਾ, ਪਾਣੀ
ਦੋ ਲੀਟਰ ਪਾਣੀ ਪੀ ਗਈ ਇਹ। ਹੈਂ, ਮੈਂ ਕਿਹਾ ਹਟਦੀ ਨਹੀਂ, ਹਟਦੀ ਨਹੀਂ, ਹਟਦੀ।
ਪਾਣੀ ਪਾਣੀ ਪੀਣਾ ਚਾਹੀਦਾ, ਉਹ ਸਾਫ ਨਾਲ ਵਧੀਆ।
ਹੂੰ
ਮਿੱਠਾ ਪਾਣੀ, ਪੁਦੀਨੇ ਵਾਲਾ ਪਾਣੀ, ਹਿੰਗ ਵਾਲਾ ਪਾਣੀ, ਜੀਰੇ ਵਾਲਾ ਪਾਣੀ।
ਹੂੰ ਤੇ ਪੀਏ ਇੱਕ ਵਾਰੀ ਫੇਰ ਹੋਰ।
ਮੈਂ ਹੁਣ ਢਿੱਡ ਭਰਿਆ।
ਨਹੀਂ ਪੀ ਲਾ ਜਿੰਨਾ ਚਿਰ ਫਟ ਨਹੀਂ ਜਾਂਦਾ।
ਮਮਾ ਨੇ ਖਾ
ਮੈਂ ਖਾ ਲੈਣੇ ਸਾਰੇ।
ਹਾਂ ਪਾ ਕਿਹਨੂੰ ਦੇ ਦਿੱਤੇ ਆ ਉਹ, ਕਿਹਨੂੰ ਦੇ ਦਿੱਤੇ? ਉਹ ਤਾਂ ਅੱਗੇ ਭੁੱਖਾ ਪਾਪਾ। ਹਾਏ ਬਸ ਕਰੋ ਮੁੰਡੇ ਦੇ, ਦੇਖ ਲਓ ਮੁੰਡੇ ਨੇ ਇੱਕ ਕਿਹਾ ਪਾਪਾ
ਹਾਏ ਖਾ
ਤੇਰੇ ਪਾਪਾ ਹੀ ਆ।
ਚਾ ਪਾਪਾ ਹੀ ਇੱਥੇ ਫੇਰ ਐਵੇਂ ਰੋਂਦਾ ਸੀਗਾ।
ਨਾ ਤੋਲਿਆ। ਹੂੰ
ਇਹ ਕਿਹੜਾ ਘਾਟਾ ਢੀਠ ਨਾ ਗਿਆ। ਰਾਤੀ ਇਹਨੇ ਸਾਡੀ ਲੜਾਈ ਕਰਾਈ ਇਹਨੇ ਢੀਠ ਨੇ ਇਹਨੇ। ਹਾਏ ਦੇਖੀ ਕਿਤੇ ਡਿੱਗ ਨਾ ਜਾਈ ਮੇਰਾ ਕਾਕਾ।
ਗੋਲ ਗੱਫੇ ਠੂਸ ਠਾਸ ਕੇ ਅਸੀਂ ਹੁਣ ਚੱਲੇ ਆ ਜੀ ਸ਼ਾਪਿੰਗ ਕਰਨ ਮੋਰ, ਘਰ ਦਾ ਸਮਾਨ ਲੈਣਾ ਆ। ਤੇ ਮੈਡਮ ਹੁਣ ਜ਼ਿਆਦਾ ਠੁੱਸੇ ਆ। ਕਿੰਨੇ ਠੁੱਸੇ ਤੂੰ ਗੋਲ ਗੱਪੇ? ਸੱਚੀ ਸੱਚੀ ਦੱਸੀ ਮੈਨੂੰ, ਕਿੰਨੇ ਗੋਲ ਗੱਪੇ ਠੁੱਸੇ? ਦੇਖਤਾ ਦੇਖਤਾ ਕੀ ਕਰਦੀ, ਦੇਖਤਾ ਆ, ਦੇਖਤਾ ਵੀ ਆ ਵੀ ਤੂੰ ਕਿੰਨੇ ਠੁੱਸੇ?
ਦੋ ਇਧਰ ਆਇਓ।
ਘੱਟ ਪਾ ਗਈ ਉਹ।
ਮੈਂ ਤਾਂ ਪੋਕਮਨ ਤੋਂ ਸੁਣ ਲਿਆ।
ਕੀ ਟੁੱਸਣ ਦਿਆ ਤੂੰ?
ਪੋਪਕਨ।
ਪੌਪਕਨ ਪੌਪਕਨ ਟੁੱਸਣ ਦਿਆ।
ਹਾਂ।
ਆਹ ਦੇ ਲੱਗਦਾ ਦੇਖੀ ਜਾਂਦੀ ਹੈ। ਫੇਸ਼ੀਅਲ ਕਰਾ ਗਈ, ਫੇਸ਼ੀਅਲ ਕਰਾਇਆ, ਕੀ ਕਰਾਇਆ ਇਹਨਾਂ ਨੂੰ?
ਹੋਰ ਫੇਸ਼ੀਅਲ ਕਰਾਇਆ।
ਥੇਡਰੀ।
ਕੀ ਕਰਾਈ?
ਥੇਡਰੀ।
ਥੇਟਰਿੰਗ ਕਰਾਈ ਆ?
ਹਾਂ।
ਉਹ ਕੀ ਹੁੰਦੀ ਆ?
ਇੱਦਾਂ ਬਾਲਾਂ ਨੂੰ ਇੱਦਾਂ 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 ਇੱਦਾਂ।
ਹੈਂ? ਹਾਂ। ਲਓ ਜੀ, ਮੋਰ ਆ ਗਏ, ਮੋਰ ਸੁਪਰ ਮਾਰਕੀਟ। ਦੇਖਦਾ ਦੌੜ ਦੌੜ ਜਾਂਦੇ ਮੋਰੇ। ਉਹ ਡੀਕ ਡਾਕ ਲਓ ਕਿਸੇ ਨੂੰ ਵੀ, ਮੈਂ ਵੀ ਹੈਗਾ ਨਾਲ ਤੁਹਾਡੇ ਆਇਆ। ਇਹਨੂੰ ਬਸ ਇਹੀ ਆ ਟਰਾਲੀ ਦਾ ਹੀ ਕਿੱਥੇ ਤੂੰ ਹੁਣ ਥੋੜਾ ਹੋਣਾ, ਤੂੰ ਉਦੋਂ ਛੋਟਾ ਹੁੰਦਾ ਸੀਗਾ।
ਨਹੀਂ, ਹੁਣ ਵੀ ਰਾਤ।
ਆਹ ਦੇਖ ਲਓ।
ਤੂੰ ਤਾਂ ਖਾ ਲੈਣਾ ਇਦਾਂ ਭੱਜ ਹੋ ਗਿਆ।
ਹੂੰ ਪਿੱਛੇ ਨੂੰ
ਪਿੱਛੇ ਨੂੰ ਗੱਡੀ ਪੈਂਦੀ।
ਕਰੋ ਆਪਣੇ ਮੁੜ ਜਾਓ।
ਆਹ ਦੇ ਕਿੱਧਰ, ਮੈਂ ਆਪਣੇ ਹਿਸਾਬ ਨਾਲ ਗੱਡੀ ਚਲਾਉਂਗਾ, ਤੂੰ ਆਰਾਮ ਨਾਲ ਬੈਠਾ ਰਹਿ। ਦੇਖੋ ਕਿੱਧਰ ਬੈਠਾ ਇਹ।
ਪਾਪਾ, ਬੈਗ ਲਿਆ ਦੋ ਨਵਾਂ ਨਵਾਂ।
ਬੈਗ ਲਿਆ ਦੋ ਤੈਨੂੰ ਇੱਥੇ ਨਵਾਂ ਨਵਾਂ। ਆ ਇੱਧਰ ਦੇਖੋ, ਇੱਧਰ ਇੱਧਰ ਆਓ। ਇੱਧਰ ਦੇਖੋ ਕਿਹੜਾ ਤੁਹਾਡਾ ਹੈਗਾ ਹਿਸਾਬ ਕਿਤਾਬ। ਪਤਾ ਨਹੀਂ ਕੀ ਮੰਗ ਮੰਗ ਲੈਣਾ, ਕੀ ਆ ਲੈਣਾ, ਕੀ ਆ?
ਇਹ ਤਾਂ ਸ਼ੈਂਪੂ ਆ, ਮੈਂ ਤਾਂ ਉਹ ਬੋਡੀ ਲੋਸ਼ਨ ਲੈਣਾ
ਮਾਲੋ ਆਲੋ ਆਲੋ ਆਲੋ।
Body lotion, body lotion ਕਿੱਥੇ?
ਆ ਹੀ ਆ ਬੋਡੀ ਲੋਸ਼ਨ। ਨਿੱਬਿਆ ਦਾ ਹੋ ਗਿਆ ਮਿਲ।
ਸਮਾਨ ਅਸੀਂ ਲੈ ਲਿਆ। ਇੱਧਰ ਮੈਡਮ ਹੁਣ ਦੇਖੋ, ਮੈਡਮ ਹੁਣ ਕੀ ਖਾਂਦੇ ਤੁਸੀਂ? ਇਹ ਪਤਾ ਨਹੀਂ ਮੈਂ ਲੈ ਕੇ ਆਇਆ, ਮੈਂ ਕਿਹਾ ਚੱਲ ਸਵੇਰੇ ਸਵੇਰੇ ਖਾਵਾਂ ਕਰੇ ਕਿ ਕਿਹੜੀ ਮਿਲਟ ਮਿਊਸਲੀ।
ਮੇਰੇ ਬੱਲੇ ਤੇ
ਤੇ ਮੈਡਮ ਹੁਣ ਇਦਾਂ ਹੀ ਚੜੀ ਜਾਂਦੇ ਗੱ- ਗੱਡੀ ਇਹਨੂੰ ਵਿਚਾਰੀ ਨੂੰ। ਤੇ ਆਹ ਦੇਖ ਲਓ ਤਾਂ ਪਿੱਛੇ ਜਿਹੜਾ ਕਹਿੰਦਾ ਮੈਂ ਕੁਛ ਲੈਣਾ ਨਹੀਂ, ਸਾਡਾ ਖਰਚਾ ਕਰਾਉਣ ਨੂੰ ਬੈਠਾ ਪਿੱਛੇ।
ਐ ਬਗੈਰ ਖਰਚੇ ਕਿਰਾਏ ਤੋਂ ਆਉਂਦਾ ਕਦੇ।
ਆ ਕੀ ਆ?
ਉਨੀ ਤੇ ਮੇਰੀ ਦਿਹਾੜੀ ਨਹੀਂ ਜਿੰਨਾ ਤੁਸੀਂ ਖਰਚਾ ਕਰ ਲੈਂਦੇ ਆ।
ਕਮੈਂਟ ਚ ਦੱਸੋ ਆ ਕੀ ਆ।
ਮੈਂ ਵਿਚਾਰਾ ਪਾਪਕੌਰਨ ਖਾਂਦੇ ਆ।
ਇਹਨੂੰ ਕਮੈਂਟਾਂ 'ਚ ਦੱਸੋ ਪਹਿਲਾਂ ਆ ਕੀ ਆ।
ਆ ਮੇਰੇ ਪੁੱਤ ਨੂੰ ਦੱਸ ਦਿਓ ਕਮੈਂਟਾਂ 'ਚ ਕੀ ਆ,
ਆਹ
ਕਲਰ ਚੋਂ ਨਿਕਲਿਆ।
ਤੇ ਆ ਵੀ ਦੱਸ ਦਿਓ ਭਾਈ ਕਮੈਂਟਾਂ 'ਚ ਕਿੱਦਾਂ ਬਣਾਉਣੀ ਆ। ਹਾਂ, ਆਪਾਂ ਦੇਸੀ ਹੈਗੇ, ਇਦਾਂ ਹੀ ਖਾਈ ਜਾਂਦੇ ਆ।
ਦੁੱਧ 'ਚ ਪਾ ਕੇ ਖਾਓ, ਦੁੱਧ 'ਚ ਪਾ ਕੇ ਖਾਓ। ਮੈਂ ਤਾਂ ਟੇਸਟ ਲੈਣ ਦਾ ਮੈਂ ਖਾਣੀ, ਕਿਉਂਕਿ ਇਹ 'ਚ ਕਿਸ਼ਮਿਸ਼ ਆ।
ਕਿਸ਼ਮਿਸ਼ ਕਿਸ਼ਮਿਸ਼ ਹੈ ਤੂੰ ਕਿਸ਼ਮਿਸ਼। ਚਲੋ ਚੱਲੀਏ ਘਰ ਨੂੰ ਹੁਣ।
ਹੂੰ
ਆ ਮੈਂ ਨਾ ਇੱਕ ਰੂਮ ਫਰੈਸ਼ਨਰ ਲੈ ਕੇ ਆਇਆ ਆ, ਤੇ ਇਹ ਦੇਖਦੇ ਕੀ ਕਿੱਦਾਂ ਵਰਕ ਕਰਦਾ ਇਹ।
ਕਿੰਨੀਆਂ ਕੁ ਲੈਣੀਆਂ ਤੁਸੀਂ ਇਦਾਂ ਦੀਆਂ?
ਸਮੈਲ ਵਧੀਆ ਹੋਊਗੀ ਇਹਦੀ। ਆਹ ਲੈ, ਇਹ ਪਾਣੀ ਬੜਾ ਇਹਦੇ ਵਿੱਚ ਤਾਂ।
ਹੂੰ
ਤੁਹਾਡਾ ਕੈਮਰਾ ਨਹੀਂ ਸਹੀ ਹੈਗਾ। ਤਾਂ ਹੁਣ ਤਾਂ ਹੁਣ ਕਰੋ ਨਾ, ਲੰਮੇ ਬੰਦੇ ਦੀ ਵੀਡੀਓ ਬਣਾਉਂਦੇ ਆ।
ਆਪਾਂ ਆਪਾਂ ਬੰਦੇ ਥੋੜੇ ਦਿਖਾ।
ਹਾਂ ਵਧੀਆ।
ਦੇਖੋ ਦੇਖੋ।
ਹੂੰ ਸਮੈਲ ਕਿੰਨੀ ਘੈਂਟ ਆ, ਪਰ ਇਹ ਤੇ ਦਸ ਦਿਨ ਵੀ ਨੀ ਚੱਲਣਾ।
ਨਾ ਨਾ ਲਗਾਤਾਰ ਨਾ ਲਾਵਾ ਨਾ। ਛੱਡੀ ਕਹਿੰਦਾ ਪਤੰਗ ਲੈਣੀ ਹੀ ਲੈਣੀ, ਜੋ ਮਰਜ਼ੀ ਹੋ ਜਾਏ। ਤੇ ਹੁਣ ਪਤੰਗ ਲੈਣ ਗਈ ਮੈਡਮ ਨਾਲ, ਤੇ ਉਹ ਮੈਡਮ ਬਹਿ ਗਈ ਜਾ ਕੇ, ਖੜੀ ਵੀ ਨਹੀਂ ਉਹ ਹੁੰਦਾ। ਚਲੋ ਸਾਹਿਬ ਨੇ ਪਤੰਗ ਲੈ ਲਏ ਆ ਤੇ ਆ ਡੋਰਾ ਲੈ ਲਈਆਂ। ਡੋਰਾ ਦਿਖਾ ਓਏ। ਦੇਖ ਤਾਂ ਕਿੱਦਾਂ ਡੰਗਰ ਜਿਹਾ ਇਹ, ਟਿੱਡਾ ਜਿਹਾ। ਜੀ ਨਹੀਂ ਦਿੱਤਾ ਸਾਨੂੰ ਪਤੰਗ ਲੈ ਤੋਂ ਬਗੈਰ, ਇਹਨਾਂ ਜਾਨ ਲੈ ਲਈ ਆ। ਹੁਣ ਖੁਸ਼ ਆ?
ਸਭ ਨਿਆਣੇ, ਸਾਰੇ ਨਿਆਣੇ ਆਪਣੀ ਮਾਮਾ ਦੀ ਜਾਨ ਖਾਦੀ।
ਹੁਣ ਖੁਸ਼ ਆ? ਦੇਖ ਤਾਂ ਹੁਣ ਖੁਸ਼ ਆ?
ਉਧਰ ਦੇਖੋ ਕਿੱਦਾਂ, ਇੱਕ ਉਧਰ ਵੀ ਹੈ।
ਹਾਂ,
ਸਭ ਨਿਆਣੇ ਆਪਣੀ ਮਾਮਾ ਦੀ ਜਾਨ ਹੀ ਖਾਂਦੇ।
ਆਹ ਲੈ ਪੈਕਟ ਫੇਰ ਖੋਲਣ ਲੱਗ ਪਿਆ। ਇਹ ਤਾਂ ਮੈਂ ਵਿਚਾਰਾ ਗਰੀਬ ਬੰਦਾ, ਮੈਂ ਮੈਂ ਲੈ ਕੇ ਆਇਆ ਸੀ, ਚੱਲ ਮੈਂ ਸਿਰ ਸਿਰੇ ਆਉਂਦਾ, ਮੈਨੂੰ ਭੁੱਖ ਲੱਗਦੀ ਹੈ, ਚੱਲ ਡਾਈਟਿੰਗ ਚੱਲਦੀ ਹੈ, ਖਾ ਲਾ ਕਰਾਂਗੇ। ਢਿੱਡ ਕਹਿੰਦੇ ਭਰ ਜਾਂਦਾ ਛੇਤੀ, ਇਹਨਾਂ ਨਾਲ ਭੁੱਖ ਲੇਟ ਲੱਗਦੀ। ਇਹ ਤਾਂ ਮੈਨੂੰ ਲੱਗਦਾ ਨਹੀਂ ਬਚਣਾ ਨਹੀਂ ਸਵੇਰ ਤੱਕ ਇਹ, ਜਿੱਦਾਂ ਦਾ ਹਿਸਾਬ ਕਿਤਾਬ ਹੋਇਆ ਪਿਆ।
ਹੂੰ ਹੂੰ
ਇਹ ਤਾਂ ਮੈਨੂੰ ਲੱਗਦਾ ਸੰਦੂਕ 'ਚ ਰੱਖਣਾ ਪੈਣਾ। ਲੈ ਤਾਂ ਫੇਰ ਚੱਕ ਲਿਆ। ਇਹ ਨਹੀਂ ਜਿਹੜੇ ਮੇਨ ਕੰਮ ਨੂੰ ਆਪਾਂ ਨਿਕਲੇ ਸੀ ਨਾ, ਘਰ ਘਰ ਵਾਲੀ ਦਾ ਕੰਮ ਹੁੰਦਾ ਸਾਰੇ ਚੀਜ਼ਾਂ ਕ ਰੱਖਣੀਆਂ, ਦੇਖਣਾ ਕੀ ਖਾਣਾ। ਆਟਾ ਛੱਡ ਆਈ ਉੱਥੇ ਦੱਸ। ਇੱਥੇ ਕਹਿੰਦੀ ਆਟਾ ਫੇਰ ਨਹੀਂ ਲੈ ਕੇ ਆਏ, ਬੜੀ ਪੋਲੇ ਜਿਹੇ ਮੂੰਹ ਨਾਲ ਕਹਿੰਦੀ ਆਟਾ ਫੇਰ ਨਹੀਂ ਲੈ ਕੇ ਆਏ। ਦੱਸ, ਜਿਹੜੀ ਘਰ ਦੀ ਮੇਨ ਚੀਜ਼ ਆ ਜਿੰਨਾ ਆਪਾਂ ਗੁਜ਼ਾਰਾ ਕਰਨਾ, ਉਹ ਉੱਥੇ ਛੱਡ ਆਈ ਆ ਉਹ।
ਜਿੰਨਾ ਗੁਜ਼ਾਰਾ ਕਰਨਾ, ਜਿਹੜਾ ਖਾਣਾ ਆ ਉਹ
ਸ਼ਾਬਾਸ਼ ਤੇਰੇ, ਕਿਆ ਬਾਤ ਹੈ ਤੇਰੀ। ਮੈਂ ਕਹਿੰਦਾ ਤੂੰ ਦੱਸ
ਕੱਲ ਦਾ ਪਿਸਵਾਣਾ ਦਿੱਤਾ ਹੋਇਆ ਆ ਤੇ ਉਹ ਚੇਤਾ ਹੀ ਨਹੀਂ ਆ ਕਿ ਉਹ ਲੈ ਕੇ ਵੀ ਆਣਾ ਆ।
ਕੱਲ ਲੈ ਕੇ ਆਉਣਾ ਪੈਣਾ ਫਿਰ।
ਆਪੇ ਜਾ- ਜਾਣਾ ਹੀ ਆ ਤੁਸੀਂ ਵੀ ਅਹ, ਦੁਬਾਰਾ ਫੇਰ ਹੁਣ ਲੈ ਆਇਓ ਜਿੱਤਣਾ।
ਨਹੀਂ ਕੁਛ ਮੈਨੂੰ ਤਾਂ ਇਹੀ ਕੰਮ ਆ ਬਸ।
ਆ ਗੱਡੀ
ਮੋਟਰਸਾਈਕਲ।
ਇਹ ਲੈਂਦਾ ਛੋਟੇ, ਇਹ ਇਹ ਲੈਂਦਾ ਛੋਟੇ, ਇਹ ਇਹ ਸਾਡਾ ਸਿਰ ਖਾ ਲਿਆ ਉੱਥੇ ਤਾਂ ਇਹਨਾਂ।
ਠੇਕੇ ਲਾ ਕੇ ਦੇਣੇ ਸੀ ਇਹਨੂੰ ਪਤਾ ਨਹੀਂ। ਇੱਕ ਹੀ ਇੱਕ ਆ ਲੈ, ਇਹ ਇਹ ਪਾਪਾ ਨੂੰ ਕਹਿ ਤਲਾਮਾ ਪਾ ਦੇ ਫੜ।
ਪਾਪਾ ਨਹੀਂ ਪਾਉਂਦੇ, ਬਾਬਾ ਹੀ ਪਾਊਗਾ। ਨਾੜੀ ਦੇ ਕਹਿੰਦੀ ਛੇਤੀ ਖਹਿੜਾ ਛਡਾਉਂਦੇ ਆ ਕਿ ਮੇਰੇ ਤੋਂ ਸਾਡੇ ਤੇ ਅੰਦਰ ਜਾਵੇ ਤੇ ਮੈਂ ਫੋਨ ਦੇਖਾਂ। ਮੈਡਮ ਅੰਦਰ ਵੜ ਗਈ, ਮੈਡਮ ਵੜ ਗਏ ਅੰਦਰ। ਡਾਇਰੈਕਟਰ ਰਜਾਈ ਚ ਕਿ ਰਸੋਈ ਚ ਹੈਂ?
ਫਿਲਹਾਲ ਤਾਂ ਰਸੋਈ 'ਚ ਹੀ ਆ।
ਰਸੋਈ ਚ ਕੀ ਕਰਨ ਲੱਗੀ?
ਇਹਨਾਂ ਨੇ ਡੈਡ ਜੀ ਨੇ ਕੱਲ੍ਹ ਦੀਆਂ ਲਿਆਂਦੀਆਂ ਆ, ਮੈਂ ਕਿਹਾ ਸ਼ਕਰਕੰਦੀ ਇਹਨਾਂ ਨੂੰ ਧੋ ਕੇ ਦਵਾ।
ਸ਼ਕਰਕੰਦੀ, ਸ਼ਕਲ ਗੰਦੀ, ਸ਼ਕਲ ਗੰਦੀ ਬਣਾਉਣ ਲੱਗੀ।
ਹੂੰ।
ਗੰਦੀ ਸ਼ਕਲ ਕਿੱਦਾਂ ਬਣਦੀ ਆ? ਦੱਸੀ, ਗੰਦੀ ਸ਼ਕਲ ਕਿੱਦਾਂ ਬਣਦੀ?
ਆ ਕੋਈ ਨਹੀਂ, ਪਤਾ ਲੱਗ ਜਾਣਾ ਕਿੱਦਾਂ ਬਣਦੀ।
ਹੂੰ, ਏਦਾਂ। ਚਲੋ ਆਪਾਂ ਲਾਉਂਦੇ ਜਾ ਕੇ ਹੁਣ। ਓਏ ਕਿੱਥੋਂ ਗਿਆ ਵਿੱਚ ਇਹਦੇ? ਲਓ ਜੀ, ਆਪਾਂ ਲਿਆ ਕੇ ਲਾਤੀ ਆ। ਏਅਰ ਫਰੈਸ਼ਨਰ ਆ ਇਹ, ਦੇਖਦੇ ਕੀ ਬਣਦਾ ਇਹਨਾਂ, ਕਿੰਨੀ ਕੁ ਸਮੈਲ ਆਉਂਦੀ ਆ। ਚਲੋ ਆਹ ਸਾਡੀ ਰਜਾਈ ਪਈ, ਮੈਂ ਲੱਗਾ ਸੌਣ ਹਜੇ ਘੰਟਾ ਕੁ। ਆਹ ਡੈਡੀ ਨੂੰ ਦੇ ਦਈਏ, ਡੈਡੀ ਵਾਸਤੇ ਲਿਆਂਦੀ ਆ ਇਹ। ਡੈਡੀ ਨੂੰ ਦਿੰਦੇ ਜਾ ਕੇ, ਮੰਗਣ ਦੇ ਸੀਗੇ। ਆ ਲਓ ਡੈਡੀ ਜੀ, ਆ ਲਓ, ਆ ਲਓ।
ਉਹ ਕੀ ਯਾਰ, ਲੈ ਉਹਦਾ ਅਵੀ ਦੇ ਬੂਟ ਕਰਨੇ ਸੀ ਪਾਲਿਸ਼।
ਤੁਸੀਂ ਆਪਣੇ ਨਹੀਂ ਕਰਨੇ? ਡੈਡੀ ਪਾਉਣ ਲੱਗ ਪਏ ਤਲਾਵਾਂ। ਬਲੈਕ ਹੀ ਆ ਇਹ।
ਕਿੰਨੇ ਦੀ ਆਈ?
ਕੀ ਹੋਇਆ?
ਕਿੰਨੇ ਦੀ ਆਈ?
ਇਹ ਆਈ ਪੰਜ ਸੌ ਦੀ।
ਉਹ ਉੱਤੇ ਦੇ ਅਠਾਰਾਂ ਰੁਪਏ ਲਿਖੀ ਹੈ।
ਹੈਂ?
ਉੱਤੇ ਦੇ ਅਠਾਰਾਂ ਰੁਪਏ ਲਿਖੇ ਆ।
ਉਹ ਤਾਂ ਮੇਰੇ ਵਾਸਤੇ ਲਿਖੀ ਹੈ, ਤੁਹਾਡੇ ਵਾਸਤੇ ਪੰਜ ਸੌ ਦੀ ਹੈ ਇਹ।
ਹੂੰ।
ਆਹੋ, ਦੇ ਦਿਓ। ਅੱਛਾ, ਪੰਜ ਸੌ ਰੁਪਈਆ।
ਕੋਈ ਨੀ ਦਿੰਦੇ ਆ ਤੈਨੂੰ ਪੰਜ ਸੌ ਰੁਪਈਆ।
ਹਾਂ,
ਉਹ ਪੰਦਰਾਂ ਸੌ ਰੁਪਈਆ ਲਿਆਓ, ਹਜ਼ਾਰ ਰੁਪਈਆ ਜਿਹੜਾ ਮੈਂ ਪਹਿਲਾਂ ਦਿੱਤਾ ਤੁਹਾਨੂੰ।
ਕਿਹੜਾ?
ਆਹੋ।
ਮੈਂ ਹੈ ਹੀ ਨਹੀਂ ਸੀ ਇੱਥੇ।
ਤੂੰ ਨਹੀਂ ਇੱਥੇ ਤੇ ਫਿਰ ਪੈਸੇ ਦੇਣੇ।
ਚਲੀਏ ਟਾਈਮ ਸਿਰ, ਸੌਦਾ ਮਹਿੰਗਾ ਪੈਣ ਦਿਆ।
ਉਹ ਦੇਖੋ ਕਿੱਦਾਂ ਪਤੰਗ ਥੱਕ ਗਿਆ, ਉਹ ਦੇਖਿਆ ਕਿੱਦਾਂ ਪਤੰਗ ਥੱਕ ਗਈ। ਜਦ ਮੇਰੇ ਤੋਂ ਹੁਣ ਬ੍ਰੇਕ ਪੈ ਗਈ
ਲੜਾਈ ਹੋ ਜਾਣੀ।
ਮੈਂ ਤੋਂ।
ਨਹੀਂ ਕਰਨ ਲੱਗੇ?
ਅਸੀਂ ਡਰਾਇੰਗ ਕਰਨ ਲੱਗੇ।
ਚਲੋ ਕਰ ਲਓ। ਇੱਧਰ ਮੈਡਮ ਹੋਣੇ। ਸਾਡਾ ਜਿਹੜਾ ਬਲੌਗ ਸਵੇਰੇ ਰਸੋਈ ਤੋਂ ਸ਼ੁਰੂ ਹੁੰਦਾ ਤੇ ਰਸੋਈ ਤੇ ਖਤਮ ਹੋ ਜਾਂਦਾ, ਤੇ ਕਰਨਾ ਵੀ ਮੈਡਮ ਤੇ ਖਤਮ। ਮੈਡਮ, ਕਿੱਦਾਂ ਰੋਟੀਆਂ ਪੱਕਣ ਲੱਗ ਪਈਆਂ?
ਹੁਣ ਡੈਡੀ ਵਾਸਤੇ ਮੱਕੀ ਦੀ ਬਣਾਉਣੀ ਆ, ਹਾਂ ਲੱਲੀਆਂ ਵਾਸਤੇ ਮੈਂ, ਮੇਰੇ ਜਿਹੜੇ ਬੱਚੇ ਹੈਗੇ ਆ ਇਹ ਕਹਿੰਦੇ ਖਾਣੀ ਨਹੀਂ ਹੈਗੀ, ਫਿਰ ਮੈਂ ਕਿਹਾ ਚੱਲ ਥੋੜ੍ਹੀ ਜਿਹੀ ਬਣਾ ਕੇ ਰੱਖ ਲੈਣੀ, ਅੱਧੀ ਕੁ ਰਾਤ ਨੂੰ ਇਹਨਾਂ ਨੂੰ ਭੁੱਖ ਲੱਗ ਜਾਣੀ ਆ। ਅੱਜ ਕਿਉਂਕਿ ਸਵੇਰ ਦੀ ਹੈਗੀ ਛੁੱਟੀ ਤਾਂ ਇਹਨੇ ਸੋਣਾ ਹੈਗਾ ਲੇਟ, ਇਸ ਕਰਕੇ।
ਚਲੋ ਬਲੌਗ ਦੀ ਸਮਾਪਤੀ ਕਰ ਦਿਓ, ਤੁਸੀਂ ਕਰੋ ਅੱਜ ਮੇਰੇ ਬਲੌਗ ਦੀ ਸਮਾਪਤੀ ਕਰ ਦਿਓ ਅੱਜ।
ਨਹੀਂ, ਤੁਸੀਂ ਕਰੋ ਆਪਣੇ ਵਲੌਗ ਦੀ
ਮੇਰੀ ਹਾਲਤ ਹੈ ਨਹੀਂ ਸਮਾਪਤੀ ਕਰਨ ਵਾਲੀ ਹੀ ਕਰਦੇ।
ਵਲੌਗ ਦੀ ਸਮਾਪਤੀ। ਕਿਉਂ, ਬੜਾ ਸੋਹਣਾ ਪਰਨਾ ਬੰਨਿਆ ਆ।
ਹਲੋ,
ਲੋ ਜੀ, ਗਿੱਪੀ ਸੰਧੂ ਦੇ ਵਲੌਗ ਦੀ ਸਮਾਪਤੀ ਹੈ ਇੱਥੇ ਹੀ। ਠੀਕ ਨਹੀਂ? ਜੇ ਤੁਹਾਨੂੰ ਸਾਡਾ ਇਹ ਵਲੌਗ ਵਧੀਆ ਲੱਗਦਾ ਹੈਗਾ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Bye bye, good night.